ਇਹ ਇੱਕ ਪਰਸੋਂ ਸਾਡੇ ਅ, ਇੱਕ ਇਨਸੀਡੈਂਟ ਹੋਇਆ ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ। ਉੱਥੇ ਇੱਕ ਸੈਕੰਡ ਈਅਰ ਸਟੂਡੈਂਟ ਸੀ ਤੇ ਉਹ ਆਪਣੇ ਆਫ ਆਪਣੀ ਸ਼ਿਫਟ ਖਤਮ ਕਰਕੇ ਰਾਤ ਨੂੰ ਤਕਰੀਬਨ ਦਸ ਕੁ ਵਜੇ ਆਪਣੇ ਹੋਸਟਲ ਜਾ ਰਹੀ ਸੀ ਬਸ ਸਕੂਟੀ ਤੇ, ਤੇ ਉਹਦੇ ਕਹਿਣ ਦੇ ਮੁਤਾਬਿਕ ਇੱਕ ਮੁੰਡਾ ਮੋਟਰਸਾਈਕਲ ਦੇ ਪਿੱਛੇ ਆਇਆ ਤੇ ਮੇਰੇ ਅ, ਇੱਥੋਂ ਅਟੈਂਪਟ ਕਰਕੇ ਤੇ ਅੱਗੇ ਭੱਜ ਗਿਆ। ਬਟ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਜੋ ਚੀਜ਼ਾਂ ਸਾਹਮਣੇ ਆ ਰਹੀਆਂ, ਉਹ ਉਸੇ ਸਾਈਡ ਦੇ ਵਿੱਚ ਇਹਦਾ ਇਹਨਾਂ ਦਾ ਸਲਿੰਗ ਬੈਗ ਵੀ, ਇੱਕ ਬੈਗ ਵੀ ਲਾਇਆ ਹੋਇਆ ਸੀਗਾ, ਜਿਹੜਾ ਬੈਗ ਹੋ ਸਕਦਾ ਕਿ ਉਹ ਮੁੰਡਾ ਸਨੈਚਿੰਗ ਕਰਨ ਦੇ ਨੀਅਤ ਦੇ ਨਾਲ ਵੀ ਹੋ ਸਕਦਾ ਹੈ, ਬਟ ਐਸਾ ਕੋਈ ਨਹੀਂ ਹੈ ਕਿ ਉਹਨੂੰ ਛੇੜਿਆ ਜਾਂ ਕੋਈ ਹੋਰ ਤਰੀਕੇ ਦੇ ਨਾਲ ਉਹਨੂੰ।
ਪੁਲਿਸ ਵੱਲੋਂ ਕੀ ਐਕਸ਼ਨ ਲਿੱਤਾ ਗਿਆ?
ਪੁਲਿਸ ਵੱਲੋਂ immediately F I R launch ਕਰ ਦਿੱਤੀ ਗਈ ਹੈ ਜੀ ਇੱਕ ਸੌ ਦੋ ਬਟਾ ਚੌਵੀ ਅੰਡਰ ਸੈਕਸ਼ਨ ਬੀ ਐਨ ਐਸ ਪਚੱਤਰ ਦੇ ਵਿੱਚ, ਤੇ ਡਿਊਰਿੰਗ ਇਨਵੈਸਟ ਅਸੀਂ ਸਾਡੀ ਤਫਤੀਸ਼ ਚੱਲਦੀ ਪਈ ਹੈ ਤੇ ਸਾਨੂੰ ਕਾਫੀ ਹੱਦ ਤੱਕ ਸੀਸੀਟੀਵੀ ਫੁਟੇਜ ਕਲੀਅਰ ਹੋ ਗਈਆਂ। ਸਾਡੀਆਂ ਛੇ ਸੱਤ ਟੀਮਾਂ ਇਸੇ ਕੰਮ ਦੇ ਵਿੱਚ।
ਸਰ, ਕਿੰਨੇ ਲੜਕੇ ਸਨ ਤੇ ਕਾਹਦੇ ਉੱਪਰ ਆਏ ਸੀ?
ਇਹ ਇਕੱਲਾ ਸਿੰਗਲ ਇੱਕ ਮੁੰਡਾ ਸੀ ਤੇ ਬਾਈਕ ਤੇ ਆਇਆ ਸੀ।
ਪਰ ਸੋਸ਼ਲ ਮੀਡੀਆ 'ਤੇ ਜੋ ਖਬਰਾਂ ਚੱਲੀਆਂ ਕਿ ਲੜਕੀ ਦਾ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਉਹਨੇ ਆਪਣੀ ਭੱਜ ਕੇ ਜਾਨ ਬਚਾਈ, ਕੀ ਕਲੀਅਰ ਕੀ ਹੈ?
ਇੱਦਾਂ ਇੱਦਾਂ ਦਾ ਕੁਝ ਨਹੀਂ ਹੈ। ਤੁਸੀਂ ਸੀਸੀਟੀਵੀ ਫੁਟੇਜ ਦੇ ਵਿੱਚ ਦੇਖ ਸਕਦੇ ਹੋ, ਇਹਦੇ ਵਿੱਚ ਚੱਲਦੇ ਮੋਟਰਸਾਈਕਲ ਦੇ ਉੱਪਰ ਇਹ ਚੀਜ਼ ਹੋਈ ਹੈ। ਜਿਹੜਾ ਦੋਸ਼ੀ ਸੀ ਉਹ ਮੋਟਰਸਾਈਕਲ ਦੇ ਉੱਪਰ ਚੱਲਦਾ ਪਿਆ ਸੀ ਤੇ ਬੇਟੀ ਵੀ ਚੱਲਦੀ ਸਕੂਟੀ ਦੇ ਉੱਪਰ ਸੀ।
ਐਫ ਆਈ ਆਰ ਦਰਜ ਹੋ ਗਈ?
ਹਾਂਜੀ, ਐਫ I R ਦਰਜ ਹੋ ਗਈ।
ਸਰ, ਕਿਸ ਦਿਨ ਦੀ ਘਟਨਾ ਹੈਗੀ ਹੈ ਜੀ?
ਇਹ ਪਰਸੋਂ ਦੀ ਜੀ, ਪਰਸੋਂ ਰਾਤ ਦੀ।
ਕੋਈ ਅਪੀਲ ਕਰਨਾ ਚਾਹੋਗੇ ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ?
ਮੈਂ ਅਪੀਲ ਇਹ ਕਰਨਾ ਮੈਂ ਅਪੀਲ ਇਹ ਕਰਨਾ ਚਾਹੁੰਦਾ ਹਾਂ ਕਿ ਗਲਤ ਅਫਵਾਹਾਂ ਦੇ ਉੱਪਰ ਜ਼ੋਰ ਨਾ ਦਿਓ। ਜੋ ਸੱਚ ਆ ਮੈਂ ਤੁਹਾਡੇ ਸਾਹਮਣੇ ਰੱਖ ਚੁੱਕਾ ਹੋਇਆ, ਇੱਦਾਂ ਦਾ ਕੁਝ ਨਹੀਂ ਹੈ। ਬਿਲਕੁਲ ਸੇਫ ਸੇਫ ਹੈਗਾ, ਸੇਫ ਹੋਸਟਲ ਹੈ।
ਸੀਸੀਟੀਵੀ ਸਾਹਮਣੇ ਆਈ
ਸਾਡੇ ਸੀਪੀ ਸਾਹਿਬ ਬੜੇ ਸਖਤ ਨੇ ਇਸ ਕੰਮਾਂ ਦੇ ਵਿੱਚ। ਉਹਨਾਂ ਨੇ ਕਲੀਅਰ ਡਾਇਰੈਕਸ਼ਨਸ ਹੈਗੀਆਂ ਕਿ ਇਹਨਾਂ ਨੂੰ ਪੂਰੀ ਸੇਫਟੀ ਪ੍ਰੋਵਾਈਡ ਕਰਨੀ।
ਇਹ ਮੈਡੀਕਲ ਸਟੂਡੈਂਟ ਹੈ ਸਰ?
ਜੀ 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 ਮੈਡੀਸਨ।
ਤੇ ਸੀਸੀਟੀਵੀ ਕੋਈ ਸਾਹਮਣੇ ਆਈ ਸੀ?
ਹਾਂਜੀ ਹਾਂਜੀ, ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ। ਤੁਹਾਡੇ ਨਾਲ ਮੈਂ ਵੀਡੀਓ ਵੀ, ਫੋਟੋ ਵੀ ਸ਼ੇਅਰ ਕਰ ਦਾਂਗੇ।
Thank you sir.
ਪਰ ਇਹ ਵਕਤ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।